ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਇੰਨੀ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀਂ ਵਿਰੋਧੀ ਪਾਰਟੀਆਂ ਤੇ ਹਮਲਾਵਰ ਬਹੁਤ ਹੋਏ ਹੋਏ ਨੇ। ਪੰਜਾਬ ਦੀ ਰਾਜਨੀਤੀ ਵਿੱਚ ਇਹ ਬੜਾ ਅਹਿਮ ਦ੍ਰਿਸ਼ ਹੈ, ਅਹਿਮ ਡਿਵੈਲਪਮੈਂਟਸ ਕਹਿ ਸਕਦੇ ਹਾਂ, ਜਾਂ ਮੁੱਖ ਮੰਤਰੀ ਖੇਮੇ ਵੱਲੋਂ ਇੱਕ ਤਰ੍ਹਾਂ ਨਾਲ ਜਿਸ ਤਰ੍ਹਾਂ ਪੰਜਾਬ ਦੀਆਂ ਸਾਰੀ ਵਿਰੋਧੀ ਪਾਰਟੀਆਂ ਨੂੰ ਲਪੇਟਿਆ ਜਾ ਰਿਹਾ ਹੈ ਸਿਆਸੀ ਤੌਰ ਤੇ, ਸ਼ਬਦਾਂ ਦੇ ਤੌਰ ਤੇ, ਬੋਲਣ ਦੇ ਮਾਮਲੇ ਵਿੱਚ, ਤੇ ਮੁੱਖ ਮੰਤਰੀ ਜਿਵੇਂ ਘੇਰ ਰਹੇ ਨੇ, ਉਹਦੀ ਚਰਚਾ ਬੜੀ ਹੋ ਰਹੀ ਹੈ। ਮੁੱਖ ਮੰਤਰੀ ਪੰਜਾਬ ਕਾਂਗਰਸ ਪਾਰਟੀ ਦੇ ਆਗੂਆਂ ਤੇ ਲਗਾਤਾਰ ਹਮਲਾਵਰ ਹੁੰਦੇ ਨੇ, ਉਹਨਾਂ ਦੇ ਏਕੇ ਨੂੰ ਲੈ ਕੇ, ਉਹਨਾਂ ਦੇ ਕਰੈਕਟਰ ਨੂੰ ਲੈ ਕੇ, ਉਹਨਾਂ ਦੇ ਕਥਿਤ ਤੌਰ ਤੇ ਕੀਤੇ ਜਾਂਦੇ ਭ੍ਰਿਸ਼ਟਾਚਾਰ ਨੂੰ ਲੈ ਕੇ, ਕਥਿਤ ਤੌਰ ਤੇ ਉਹਨਾਂ ਨੂੰ ਭ੍ਰਿਸ਼ਟਾਚਾਰੀ ਕਹਿ ਕੇ ਜਾਂ ਹੋਰ ਮਾਮਲਿਆਂ ਦੇ ਵਿੱਚ ਉਹ ਬਹੁਤੀ ਵਾਰ ਸਾਰੇ ਆਗੂਆਂ ਨੂੰ ਇੱਕੋ ਰੱਸੇ ਵਲੇਟਦੇ ਨਜ਼ਰ ਆਉਂਦੇ ਨੇ। ਮੁੱਖ ਮੰਤਰੀ ਪੰਜਾਬ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਬਾਰੇ ਪੱਤਰਕਾਰਾਂ ਵੱਲੋਂ ਇੱਕ ਵੀ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਬਾਜਵਾ ਨੂੰ ਮੈਂ ਪੁੱਛਾਂਗਾ ਵਿਧਾਨ ਸਭਾ ਦੇ ਵਿੱਚ, ਬਾਜਵਾ ਕਿੰਨਾ ਕੁ ਰਲੇ ਹੋਏ ਨੇ, ਕਿੰਨਾ ਕੁ ਵਿਰੋਧੀ ਪਾਰਟੀਆਂ ਨਾਲ ਉਹਨਾਂ ਦੀ ਸਾਂਠ ਗਾਂਢ ਹੈ। ਇਹ ਸਾਰਾ ਕੁਝ ਮੁੱਖ ਮੰਤਰੀ ਪੰਜਾਬ ਲਗਭਗ ਹਰ ਜਗ੍ਹਾ ਇੱਕ ਤਰ੍ਹਾਂ ਨਾਲ ਆਪਣੀ ਰਵਾਇਤੀ ਅੰਦਾਜ਼ ਦੇ ਵਿੱਚ, ਰਵਾਇਤੀ ਸ਼ੈਲੀ ਦੇ ਵਿੱਚ ਘੇਰਦੇ ਨਜ਼ਰ ਆਉਂਦੇ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਥਾਂ ਥਾਂ ਤੇ ਘੇਰਦੇ ਨਜ਼ਰ ਆਉਂਦੇ ਨੇ ਪੰਜਾਬ ਦੇ ਮੁੱਖ ਮੰਤਰੀ। ਕਹਿੰਦੇ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਰੰਗ ਕੀ ਸਨ, ਚੋਣਾਂ ਤੋਂ ਬਾਅਦ ਉਹਨਾਂ ਦੇ ਰੰਗ ਕੀ ਸਨ, ਕਿਹੜੀ ਪਾਰਟੀ ਨਾਲ ਕਿਹੜੇ ਵੇਲੇ ਉਹ ਰਲੇ, ਪੰਜਾਬ ਦੇ ਵਿੱਚ ਕਿਹੜੇ ਵੇਲੇ ਉਹਨਾਂ ਨੇ ਆਵਾਜ਼ਾਂ ਬਦਲੀਆਂ, ਕਿਹੜੇ ਵੇਲੇ ਰੂਪ ਬਦਲਿਆ, ਰੰਗ ਬਦਲਿਆ। ਤੇ ਐਸੇ ਸਮੇਂ ਦੌਰਾਨ ਕਿਤੇ ਕਿਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਕਿਤੇ ਕਿਤੇ ਪਾਰਟੀ ਦੇ ਬਾਕੀ ਆਗੂ ਨੇ ਜਿੰਨੇ, ਸੁਖਜਿੰਦਰ ਸਿੰਘ ਰੰਧਾਵਾ ਤੇ ਹਮਲਾ ਬੋਲਣ ਤੋਂ ਗੁਰੇਜ਼ ਨਹੀਂ ਕਰਦੇ, ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਸ ਤਰ੍ਹਾਂ ਬੋਲਦੇ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਸ ਤਰ੍ਹਾਂ ਸਟੇਜ ਦੇ ਉੱਤੇ ਇੱਕ ਕਲਾਕਾਰ ਵਾਂਗ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਮਜ਼ਾਕ ਉਡਾ ਦਿੰਦੇ ਨੇ, ਇਹ ਕਾਫੀ ਚਰਚਾ ਵਿੱਚ ਹੈ। ਹੁਣ ਜਦੋਂ ਅਸੀਂ, ਤੁਸੀਂ, ਪੰਜਾਬ ਵਾਸੀ, ਪੰਜਾਬ ਦਾ ਸੋਸ਼ਲ ਮੀਡੀਆ ਸਾਰਾ ਕਿਸੇ ਨਾ ਕਿਸੇ ਮੁੱਦੇ ਤੇ ਆ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਪੰਜਾਬੀਅਤ ਦੀ ਗੱਲ ਕਰਦਾ ਹੈ, ਕਿਸਾਨਾਂ ਦੀ ਗੱਲ ਕਰਦਾ ਹੈ, ਤੇ ਜਦੋਂ ਕਿਸਾਨਾਂ ਦੀ ਗੱਲ ਹੁੰਦੀ ਹੈ ਤੇ ਮੈਂ ਸੁਣ ਰਿਹਾ ਸੀ ਅੱਜ ਮੁੱਖ ਮੰਤਰੀ ਸਾਹਿਬ ਕਿ ਇਹਨਾਂ ਨੂੰ ਤੁਸੀਂ ਕਿਸਾਨ ਲੀਡਰ ਕਿਵੇਂ ਮੰਨਦੇ ਹੋ? ਉਹ ਸਵਾਲ ਕਰ ਰਹੇ ਸਨ ਲੋਕਾਂ ਨੂੰ, ਸਵਾਲ ਕਰ ਰਹੇ ਸਨ ਪ੍ਰੈਸ ਨੂੰ ਕਿ ਕੀ ਪੰਜਾਬ ਦੇ ਸਿਆਸੀ ਲੀਡਰ ਕਿਸਾਨ ਨੇ? ਦੱਸੋ, ਇਹਨਾਂ ਨੂੰ ਆਖਰੀ ਵਾਰ ਪੁੱਛੋ ਕਿ ਇਹ ਲੀਡਰ ਆਪਣੇ ਖੇਤ ਵਿੱਚ ਗੇੜਾ ਕਦ ਮਾਰ ਕੇ ਆਏ ਸਨ, ਕਦੇ ਖੇਤ ਗਏ ਨੇ? ਕਿਤੇ ਕਿਤੇ ਮੁੱਖ ਮੰਤਰੀ ਖੇਤ ਵਿੱਚ ਇੰਜਣ ਦੇ ਪਟੇ ਨੂੰ ਬਰੋਜਾ ਲਾਉਣ ਦੀ ਗੱਲ ਕਰਦੇ ਨੇ ਕਿ ਮੈਂ ਲਾਉਂਦਾ ਰਿਹਾ, ਮੈਨੂੰ ਪਤਾ ਹੈ। ਹੁਣ ਸਵਾਲ ਆ ਜਿਹੜਾ ਉਹ ਸਭ ਤੋਂ ਵੱਧ ਇਹ ਆ, ਕਿਤੇ ਕਿਤੇ ਭਾਜਪਾ ਦੇ ਜਿਹੜੇ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ ਹੋਣੀਂ, ਉਹਨਾਂ ਨੂੰ ਘੇਰਦੇ ਨਜ਼ਰ ਆਉਂਦੇ ਨੇ ਮੁੱਖ ਮੰਤਰੀ। ਮੈਂ ਅੱਜ ਹੀ ਉਹਨਾਂ ਬਾਬਤ ਵੀ ਸੁਣ ਰਿਹਾ ਸਾਂ ਕਿ ਅੱਜ ਕੱਲ੍ਹ ਕਿਹੜੀ ਪਾਰਟੀ 'ਚ ਨੇ, ਤੇ ਪੱਤਰਕਾਰ ਜਾਂ ਮੂਹਰਿਓਂ ਲੋਕ ਕਹਿੰਦੇ ਨੇ ਕਿ ਕਾਂਗਰਸ ਵਿੱਚ। ਚਲੋ ਜੀ, ਕਿੰਨਾ ਚਿਰ ਕਾਂਗਰਸ 'ਚ ਨੇ ਇਹ ਨਹੀਂ ਪਤਾ। ਇੱਦਾਂ ਦੀਆਂ ਗੱਲਾਂ ਕਹਿ ਕਹਿ ਕੇ ਤੇ ਮੁੱਖ ਮੰਤਰੀ ਬਹੁਤ ਬੁਰੀ ਤਰ੍ਹਾਂ ਹਮਲਾਵਰ ਇੱਕ ਤਰ੍ਹਾਂ ਨਾਲ ਵਿਰੋਧੀ ਧਿਰਾਂ ਤੇ ਇਸ ਵੇਲੇ ਨਜ਼ਰ ਆ ਰਹੇ ਨੇ, ਹੋਏ ਹੋਏ ਨੇ। ਵਿਰੋਧੀ ਧਿਰਾਂ ਇੱਕ ਤਰ੍ਹਾਂ ਨਾਲ ਥੋੜ੍ਹੀਆਂ ਚੁੱਪ ਨੇ ਜਾਂ ਨਿਰਾਸ਼ ਨੇ ਜਾਂ ਡਰੀਆਂ ਹੋਈਆਂ ਨੇ ਜਾਂ ਕੀ ਹੈ, ਜਿਸ ਤਰ੍ਹਾਂ ਦਾ ਸਿਆਸੀ ਮਾਹੌਲ ਪੰਜਾਬ ਵਿੱਚ ਹੁੰਦਾ ਹੈ, ਉਸ ਤੋਂ ਉਲਟ ਇੱਕ ਹੀ ਧਿਰ ਆ ਜਿਹੜੀ ਉਹ ਹਮਲਾਵਰ ਹੋਈ ਹੋਈ ਆ। ਜਦੋਂ ਦੇ ਆਖਿਆ ਜਾਂਦਾ ਸੀ ਕਿ ਦਿੱਲੀ ਦੀ ਟੀਮ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਸਾਰੇ ਪੰਜਾਬ ਆਏ ਨੇ, ਸਿਸੋਦੀਆ ਜੀ ਤਾਂ ਇੰਚਾਰਜ ਹੀ ਲੱਗ ਗਏ ਨੇ ਪੰਜਾਬ ਦੇ, ਤੇ ਹਰ ਗੱਲ ਵਿੱਚ ਕੇਜਰੀਵਾਲ ਦੀ ਇੱਕ ਸ਼ਮੂਲੀਅਤ ਬਾਰੇ ਸਾਰੇ ਆਗੂ ਕਥਿਤ ਤੌਰ ਤੇ ਦੋਸ਼ ਲਾ ਰਹੇ ਸਨ। ਕਿਤੇ ਕਿਤੇ ਪੰਜਾਬ ਦੇ ਗਲਾਡਾ ਗਮਾਡਾ ਵਗੈਰਾ ਜਿਹੜੀਆਂ ਡਿਵੈਲਪਮੈਂਟ ਏਜੰਸੀਆਂ ਨੇ, ਉਹਨਾਂ ਨੂੰ ਖਤਮ ਕਰਨ ਦੀ ਗੱਲ ਕਰਦੇ ਸਨ। ਉਹ ਸਾਰਾ ਕੁਝ ਕਿੱਥੇ ਗੁਆਚ ਗਿਆ? ਕਿਸਾਨ ਯੂਨੀਅਨਾਂ ਕਿੱਥੇ ਨੇ? ਭਾਰਤੀ ਕਿਸਾਨ ਯੂਨੀਅਨਾਂ ਦੇ ਕਿੰਨੇ ਗਰੁੱਪ ਨੇ ਲਗਭਗ? ਜਦੋਂ ਪਿਛਲੇ ਸਾਲ ਕਿਸਾਨ ਮੋਰਚਾ ਲੱਗਾ ਸੀ, ਉਦੋਂ ਸਾਰੀਆਂ ਕਿਸਾਨ ਯੂਨੀਅਨਾਂ ਇੱਕ ਤਰ੍ਹਾਂ ਨਾਲ ਲਗਭਗ 40 ਦੇ ਕਰੀਬ ਧੜੇ ਸੀ ਜਿਹੜੇ ਕੇਂਦਰ ਸਰਕਾਰ ਨਾਲ ਮੀਟਿੰਗ ਦੇ ਵਿੱਚ ਹਿੱਸਾ ਲੈਂਦੇ ਸਨ। 40 ਵੱਖ-ਵੱਖ ਆਗੂ, ਭਾਵੇਂ ਪ੍ਰਮੁੱਖ ਤੌਰ ਤੇ ਮੇਨ ਆਗੂ ਲੀਡ ਕਰਦੇ ਸੀ, ਪਰ 40 ਦੇ ਕਰੀਬ ਜਥੇਬੰਦੀਆਂ ਦਾ ਸਹਿਯੋਗ, ਸਾਰੀਆਂ ਪਾਰਟੀਆਂ ਦਾ ਸਹਿਯੋਗ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਉਦੋਂ ਸ਼ਾਮਲ ਸੀ ਤੇ ਪੰਜਾਬ ਦੀ ਕਾਂਗਰਸ ਜਿਹਦੀ ਸਰਕਾਰ ਸੀ ਉਹ ਵੀ ਸ਼ਾਮਲ ਸੀ, ਤੇ ਮੁੱਖ ਮੰਤਰੀ ਉਸ ਵੇਲੇ ਦੇ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਜਾਂ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਸਮੇਂ-ਸਮੇਂ ਤੇ ਕਿਸਾਨਾਂ ਦੇ ਹੱਕ ਵਿੱਚ ਸਟੈਂਡ ਲਿਆ, ਉਹ ਵੀ ਸਾਰਾ ਕੁਝ। ਪਰ ਅੱਜ ਕੀ ਹੋਇਆ? ਅੱਜ ਕੋਈ ਮੰਨੇ ਭਾਵੇਂ ਨਾ ਮੰਨੇ, ਅੱਜ ਵਿਰੋਧੀ ਖੇਮਿਆਂ ਦੇ ਵਿੱਚ, ਵਿਰੋਧ ਭਾਸ ਦੇ ਵਿੱਚ, ਹਾਂ, ਸਾਡਾ ਇਹ ਕੋਈ ਮਕਸਦ ਨਹੀਂ ਕਿ ਵਿਰੋਧ ਦਾ ਮਤਲਬ ਵਿਰੋਧ ਹੁੰਦਾ, ਇਹ ਨਹੀਂ ਬਿਲਕੁਲ ਵੀ, ਪਰ ਮੁੱਦਿਆਂ ਦੇ ਆਧਾਰਿਤ ਵਿਰੋਧ ਆ ਜਿਹੜਾ ਉਹ ਵੀ ਲਗਭਗ ਖਤਮ ਹੋ ਚੁੱਕਾ ਹੈ। ਤੇ ਜਿਵੇਂ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਕੋਲ ਗ੍ਰਹਿ ਵਿਭਾਗ ਆ, ਜਿਵੇਂ ਉਹਨਾਂ ਨੇ ਖਨੌਰੀ ਬਾਰਡਰ ਦੇ ਉੱਤੋਂ, ਸ਼ੰਭੂ ਬਾਰਡਰ ਦੇ ਉੱਤੋਂ ਕਿਸਾਨ ਜਥੇਬੰਦੀਆਂ ਹਟਾ ਦਿੱਤੀਆਂ, ਉਹ ਤੋਂ ਬਾਅਦ ਕਿਸਾਨਾਂ ਨੂੰ ਘਰੋਂ ਘਰੀ ਡਿਟੇਨ ਕੀਤਾ ਗਿਆ। ਸਾਰਾ ਕੁਝ ਤੁਹਾਡੇ ਸਾਹਮਣੇ ਆ ਸਾਰਿਆਂ ਦੇ। ਐਸਾ ਨਹੀਂ ਕਿ ਇਹ ਵਰਤਾਰਾ ਕੋਈ ਨਵਾਂ ਵਾਪਰਿਆ, ਐਸਾ ਨਹੀਂ ਕਿ ਕਿਸੇ ਨੂੰ ਸਮਝ ਨਹੀਂ, ਐਸਾ ਨਹੀਂ ਕਿ ਤੁਸੀਂ ਮਹਿਸੂਸ ਨਹੀਂ ਕਰਦੇ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਹਾਵੀ ਨੇ। ਤੇ ਅੱਜ ਦੀ ਘੜੀ ਜੇ ਸੋਚਿਆ ਜਾਵੇ ਤੇ ਮੁੱਖ ਮੰਤਰੀ ਪੰਜਾਬ, ਮੈਂ ਪਿਛਲੇ ਐਪੀਸੋਡ ਦੇ ਵਿੱਚ ਇਹ ਗੱਲ ਸਾਂਝੀ ਕੀਤੀ ਸੀ ਤੁਹਾਡੇ ਨਾਲ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਹਾਲ ਫੜੇ ਜਾਣ ਤੋਂ ਬਾਅਦ ਜਾਂ ਬਾਹਰ ਆਉਣ ਤੋਂ ਬਾਅਦ ਮੁੱਛਾਂ ਚੜ੍ਹਾਉਣ ਦੀ ਗੱਲ ਕਰਦੇ ਸੀ ਨਾ, ਤੇ ਮੁੱਖ ਮੰਤਰੀ ਨੇ ਉਸ ਦਿਨ ਤੋਂ ਮੁੱਛਾਂ ਨਹੀਂ ਦਿਸਣ ਦਿੱਤੀਆਂ ਬਿਕਰਮ ਸਿੰਘ ਮਜੀਠੀਆ ਦਾ। ਉਹਨੇ ਟੈਂਟ ਲਗਾ ਦਿੱਤੇ ਕਚਹਿਰੀਆਂ 'ਚ, ਜਿੱਧਰੋਂ ਫੋਟੋ ਖਿੱਚੀ ਜਾ ਸਕਦੀ। ਬਿਕਰਮਜੀਤ ਮਜੀਠੀਆ ਦੀ ਇੱਕ ਝਲਕ ਤੱਕ ਬਾਹਰ ਨਹੀਂ ਪੈਣ ਦਿੱਤੀ।
ਮੰਤਰੀ ਦਾ ਹਮਲਾਵਰਪਣ ਜਿਹੜਾ ਸਾਰੀਆਂ ਪਾਰਟੀਆਂ ਦੇ ਉੱਤੇ, ਸਾਰੇ ਆਗੂਆਂ ਨੂੰ ਵਲੇਟੀ ਜਾਣਾ, ਬੋਲੀ ਜਾਣਾ, ਤੇ ਮੁੱਖ ਮੰਤਰੀ ਪਿਛਲੇ ਹਫ਼ਤੇ ਤੋਂ ਸਰਗਰਮ ਬਹੁਤ ਨੇ। ਮੁੱਖ ਮੰਤਰੀ ਭਗਵੰਤ ਮਾਨ ਸਰਗਰਮ ਬਹੁਤ ਨੇ। ਪ੍ਰੈਸ ਕਾਨਫਰੰਸਸ, ਸਟੇਜਾਂ ਤੇ ਸਪੀਚਾਂ ਉਹਨਾਂ ਦੀਆਂ ਵੱਖ-ਵੱਖ ਤਰੀਕਿਆਂ ਨਾਲ ਜਿਸ ਤਰ੍ਹਾਂ ਉਹਨਾਂ ਦੀ ਟੀਮ ਵੱਲੋਂ ਬਾਹਰ ਭੇਜੀਆਂ ਜਾ ਰਹੀਆਂ ਨੇ, ਉਹਦੇ ਬਹੁਤ ਸਾਰੇ ਕਲਿੱਪ ਬਣਾ ਕੇ ਛੱਡੇ ਜਾ ਰਹੇ ਨੇ। ਤੇ ਇਹ ਅੱਜ ਦੇ ਸਮੇਂ ਦੀ ਬਹੁਤ ਵੱਡੀ ਖਬਰ ਹੈ। ਇੱਦਾਂ ਕਿਸੇ ਆਜ਼ਾਦ ਸਟੇਟ ਵਿੱਚ ਕਦੇ ਹੋਇਆ ਨਹੀਂ, ਇੱਦਾਂ ਨਹੀਂ ਹੋਇਆ। ਤੁਹਾਡੇ ਤੋਂ ਅੱਜ ਦਾ ਜਿਹੜਾ ਮਾਹੌਲ ਹੈ ਪੰਜਾਬ ਦਾ ਸਿਰਜਿਆ ਜਾ ਰਿਹਾ ਹੈ, ਅੱਜ ਦਾ ਜਿਹੜਾ ਇੱਕ ਤਰ੍ਹਾਂ ਨਾਲ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣ ਦਾ ਨੈਰੇਟਿਵ ਆ ਜਿਹੜਾ ਉਹ ਸਿਰਜਿਆ ਜਾ ਰਿਹਾ ਹੈ। ਭਾਵੇਂ ਇਹਦੇ ਨਤੀਜੇ ਅਲੱਗ ਗੱਲ ਹੈ, ਪਰੰਤੂ ਇਹ ਹੈ ਬਹੁਤ, ਮੁੱਖ ਮੰਤਰੀ ਇਸ ਵੇਲੇ ਹਮਲਾਵਰ ਬਹੁਤ ਨੇ ਵਿਰੋਧੀ ਧਿਰਾਂ ਦੇ ਉੱਤੇ, ਤੇ ਇੱਕ ਤਰ੍ਹਾਂ ਨਾਲ ਖਿੰਡੇ ਖੱਪਰੀ ਵਿਰੋਧੀ ਧਿਰ, ਭਾਵੇਂ ਉਹ ਕਾਂਗਰਸ ਪਾਰਟੀ ਦੀ ਆ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦੀ ਆ, ਭਾਵੇਂ ਬਹੁਜਨ ਸਮਾਜ ਪਾਰਟੀ, ਅਕਾਲੀ ਦਲ ਮਾਨ, ਹੋਰ ਅਕਾਲੀ ਦਲ ਜਾਂ ਹੋਰ ਸਿਆਸੀ ਪਾਰਟੀਆਂ, ਜਥੇਬੰਦੀਆਂ, ਭਾਰਤੀ ਜਨਤਾ ਪਾਰਟੀ ਦਾ ਜ਼ਿਕਰ ਮੈਂ ਕਰ ਚੁੱਕਾ। ਇਹ ਸਾਰਾ ਕੁਝ ਭਾਵੇਂ ਖਿੰਡਿਆ ਖੱਪਰਿਆ ਨਜ਼ਰ ਆ ਰਿਹਾ, ਪਰੰਤੂ ਇਸ ਮਾਮਲੇ ਵਿੱਚ ਜਿਹੜੇ ਬਹੁਤ ਪਿੱਛੇ ਨਜ਼ਰ ਆਉਂਦੇ ਸੀ ਮੁੱਖ ਮੰਤਰੀ ਪੰਜਾਬ, ਅੱਜ ਵਿਰੋਧੀ ਧਿਰਾਂ ਨੂੰ ਘੂਰਨ, ਦਬਾਉਣ ਤੇ ਉਹਨਾਂ ਤੇ ਕਮੈਂਟ ਕਰਕੇ ਚਰਚਾ ਵਿੱਚ ਆਉਣ ਦਾ ਇਸ ਵੇਲੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਸ ਵੇਲੇ ਬਹੁਤ ਬੁਰੀ ਤਰ੍ਹਾਂ, ਬਹੁਤ ਹਾਵੀ ਨੇ ਤੇ ਵਿਰੋਧੀ ਧਿਰਾਂ ਇੱਕ ਵਾਰ ਫਿਰ ਥੋੜ੍ਹੀਆਂ ਥੋੜ੍ਹੀਆਂ ਪੰਜਾਬ ਦੇ ਸਿਆਸੀ ਪਲੇਟਫਾਰਮ ਤੋਂ ਇੱਕ ਤਰ੍ਹਾਂ ਨਾਲ ਨਜ਼ਰ ਅੰਦਾਜ਼ ਨੇ। ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। ਸਤਿ ਸ੍ਰੀ ਅਕਾਲ।